ਹੈ, 11,000 ਰੁਪਏ ਮੁੱਲ ਵਾਲੀ ਸਾਊਂਡ ਬਾਰ ਹੈ। ਇਹਦੇ ਤੇ 11,000 ਪ੍ਰਿੰਟ ਹੈ। ਕਮ ਸੇ ਕਮ 2000 ਰੁਪਏ ਦੀ ਘੱਟੋ ਘੱਟ ਤਾਂ ਹੋਏਗੀ ਹੋਏਗੀ। ਨੂੰ ਨਾ ਕਵਰ ਮਿਲਦਾ ਹੈ, ਨਾ ਗਾਰਡ ਮਿਲਦਾ ਹੈ, ਨਾ ਆਪਾਂ ਨੂੰ ਕੈਮਰਾ ਗਲਾਸ ਮਿਲਦਾ ਹੈ। ਇੱਕ 20 ਵਾਟ ਦਾ ਕੰਪੈਟੇਬਲ ਚਾਰਜਰ ਨਾਲ ਅਸੀਂ ਮੁਫਤ ਦਿੰਨੇ ਆ। ਇਹ ਚਾਹੇ ਤੁਸੀਂ ਕਰਵਾ ਲਓ EMI ਦੇ ਉੱਤੇ, ਚਾਹੇ ਲੈ ਲਓ ਕੱਲਾ cashback, no EMI, no cost EMI ਵੀ ਹੋ ਜਾਂਦੀ ਆ। ਕੋਸਟ ਤਰ੍ਹਾਂ ਦੇ ਪੈ ਰਹੇ ਨੇ, ਠੀਕ ਹੈ, ਕਿਉਂਕਿ ਇਹਦੇ ਤੇ ਆਈ ਆ ਕ੍ਰੈਡਿਟ ਕਾਰਡਾਂ ਦੇ ਉੱਤੇ ਸਕੀਮ 6000 ਰੁਪਏ ਦੀ। ਜੈ ਮਾਤਾ ਦੀ ਦੋਸਤੋ, ਪਹਿਲੀ ਵਾਰ ਬਹੁਤ ਦੇਰ ਬਾਅਦ ਇੱਕ ਸਕੀਮ ਲੈ ਕੇ ਆਏ ਆ Apple ਮੋਬਾਈਲ ਦੇ ਉੱਤੇ। ਇਹ ਡਿਸਟ੍ਰੀਬਿਊਟਰ ਵਾਲੇ ਸੈੱਟ ਨੇ ਜੀ, ਇਹ ਆਨਲਾਈਨ ਵਾਲੇ ਸੈੱਟ ਨਹੀਂ ਹੈਗੇ। ਪਹਿਲੀ ਗੱਲ ਇਹ ਕਲੀਅਰ ਹੈ ਜੀ, ਕਿਉਂਕਿ ਮੈਂ ਤੁਹਾਨੂੰ ਇਹ ਵੀਡੀਓ ਥੋੜੀ ਲੰਬੀ ਹੋ ਜਾਊਗੀ, ਤੁਹਾਨੂੰ ਮੈਂ ਨਾ ਵਧੀਆ ਤਰੀਕੇ ਨਾਲ ਅੱਜ ਸਮਝਾਉਂਗਾ ਆਨਲਾਈਨ ਸੈੱਟਾਂ ਦੇ ਤੇ ਡਿਸਟ੍ਰੀਬਿਊਟਰ ਦੇ ਸੈੱਟਾਂ ਦਾ ਕੀ ਫਰਕ ਹੈ। ਔਰ ਅੱਜ ਇਹ ਆਪਾਂ ਨੂੰ ਆਨਲਾਈਨ ਦੇ ਰੇਟ ਹੀ ਇੱਕ ਤਰ੍ਹਾਂ ਦੇ ਪੈ ਰਹੇ ਨੇ, ਠੀਕ ਹੈ, ਕਿਉਂਕਿ ਇਹਦੇ ਤੇ ਆਈ ਆ ਕ੍ਰੈਡਿਟ ਕਾਰਡਾਂ ਦੇ ਉੱਤੇ ਸਕੀਮ 6000 ਰੁਪਏ ਦੀ, 6000 ਕੈਸ਼ਬੈਕ। ਚਾਹੇ ਤੁਸੀਂ ਕਰਵਾ ਲਓ EMI ਦੇ ਉੱਤੇ, ਚਾਹੇ ਲੈ ਲਓ ਕੱਲਾ cashback, no EMI, no cost EMI ਵੀ ਹੋ ਜਾਂਦੀ ਆ। ਕੋਸਟਿੰਗ ਕੋਈ ਨਹੀਂ ਹੈਗੀ EMI ਦੀ। ਮੈਂ ਤੁਹਾਨੂੰ ਸੰਖੇਪ ਦੇ ਵਿੱਚ ਸਮਝਾਉਂਗਾ ਕਿਵੇਂ ਆ। ਪਹਿਲਾਂ ਮੈਂ ਤੁਹਾਨੂੰ ਸਮਝਾ ਦੇਵਾਂ ਕਿ ਆਨਲਾਈਨ ਦੇ ਉੱਤੋਂ ਆਪਾਂ ਨੂੰ ਨਾ ਕਵਰ ਮਿਲਦਾ ਹੈ, ਨਾ ਗਾਰਡ ਮਿਲਦਾ ਹੈ, ਨਾ ਆਪਾਂ ਨੂੰ ਕੈਮਰਾ ਗਲਾਸ ਮਿਲਦਾ ਹੈ। ਇੱਕ 20 ਵਾਟ ਦਾ ਕੰਪੈਟੇਬਲ ਚਾਰਜਰ ਨਾਲ ਅਸੀਂ ਮੁਫਤ ਦਿੰਨੇ ਆ। ਇਹ ਤਾਂ ਗੱਲਾਂ ਹੋ ਗਈਆਂ ਸਾਡੀਆਂ। ਇੱਕ ਕਵਰ ਵੀ ਵਧੀਆ ਵਾ, 300 350 ਦੀ ਰੇਂਜ ਦੇ ਵਿੱਚ ਕਵਰ ਦਿੰਨੇ ਆ, ਠੀਕ ਹੈ ਜੀ। ਔਰ ਇੱਕ ਦਿੰਨੇ ਆ ਨਾਲ ਅਸੀਂ sound bar. Sound bar Apple company ਤੋਂ ਆਂਦੀ ਹੈ। ਇਹ ਸਾਨੂੰ ਜਿਹੜੇ ਡਿਸਟ੍ਰੀਬਿਊਟਰ ਸਾਹਿਬ ਨੇ ਸਾਡੇ, ਜਿਹੜੇ ਸਾਨੂੰ ਸੈੱਟ ਦਿੰਦੇ ਨੇ, ਉਹੀ ਸਾਨੂੰ ਇਹ ਸਾਊਂਡ ਬਾਰ ਦਿੰਦੇ ਨੇ ਜੀ। ਬਹੁਤ ਸ਼ਾਨਦਾਰ ਸਾਊਂਡ ਬਾਰ ਹੈ ਜੀ, ਇਹ ਬਹੁਤ ਵਧੀਆ ਸਾਊਂਡ ਬਾਰ ਹੈ। 11,000 ਰੁਪਏ ਮੁੱਲ ਵਾਲੀ ਸਾਊਂਡ ਬਾਰ ਹੈ। ਇਹਦੇ ਤੇ 11,000 ਪ੍ਰਿੰਟ ਹੈ। ਕਮ ਸੇ ਕਮ 2000 ਰੁਪਏ ਦੀ ਘੱਟੋ ਘੱਟ ਤਾਂ ਹੋਏਗੀ ਹੋਏਗੀ, ਠੀਕ ਹੈ ਜੀ। ਇਹ ਵੀ ਨਾਲ ਤੁਹਾਨੂੰ ਫ੍ਰੀ ਮਿਲੂਗੀ। ਹੁਣ ਆ ਜਾਈਏ ਆਪਾਂ ਕਿ ਪ੍ਰਾਈਜ਼ਿੰਗ ਬਾਰੇ, ਪ੍ਰਾਈਸ ਕੀ ਹੈ? 74,900 ਰੁਪਏ ਦਾ ਸੈੱਟ ਹੈ ਜੀ ਇਹ, 74,900 ਰੁਪਏ ਦਾ, ਔਰ 6000 ਰੁਪਿਆ ਕ੍ਰੈਡਿਟ ਕਾਰਡ ਤੇ ਡਿਸਕਾਊਂਟ ਹੈ। ਇਹ ਰਹਿ ਗਿਆ 68,900। ਦੇਖੋ, ਆਪਾਂ ਸਮਝਾ ਦਿੰਦੇ ਹਾਂ ਤੁਹਾਨੂੰ ਪੂਰਾ ਸੰਖੇਪ ਦੇ ਵਿੱਚ। 74,900 ਰੁਪਏ ਦਾ ਸੈੱਟ ਹੋ ਗਿਆ ਜੀ, 6000 ਰੁਪਿਆ ਕੈਸ਼ਬੈਕ ਹੋ ਗਿਆ, 68,900 ਰੁਪਏ ਵਿਦ ਇੰਨੇ ਸਾਰੇ ਗਿਫਟ। ਘੱਟੋ ਘੱਟ ਵੈਲਿਊ ਲਾ ਲਓ ਕਿ 2000 ਰੁਪਏ ਦੀ ਆਪਾਂ ਸਾਊਂਡ ਬਾਰ ਲਾ ਲਈਏ ਔਰ ਨੀਅਰ ਅਬਾਊਟ 1000 ਰੁਪਏ ਦਾ ਉਹ ਆਪਾਂ ਸਾਰਾ ਸਮਾਨ ਲਾ ਲਈਏ, 3000 ਰੁਪਏ ਦਾ ਸਾਰਾ ਸਮਾਨ ਹੋ ਗਿਆ ਜੀ।
ਠੀਕ ਹੈ ਜੀ। ਇਹ ਟੋਟਲ 3000 ਦਾ ਸਮਾਨ ਬਣਦਾ, ਪਿੱਛੇ ਰਹਿ ਗਏ 65,900। ਔਰ ਅਗਰ ਆਪਾਂ ਆਨਲਾਈਨ ਵਾਲੇ ਸੈੱਟ ਦੀ ਗੱਲ ਕਰੀਏ, ਮਾਰਕੀਟ ਦੇ ਵਿੱਚੋਂ ਜਿਹੜਾ ਸੈੱਟ ਮਿਲਦਾ ਹੈ, ਉਹ ਵੀ ਤੁਹਾਨੂੰ ਘੱਟੋ ਘੱਟ 66,000 ਦਾ ਹੀ ਮਿਲੇਗਾ। ਫਿਰ ਆਪਾਂ ਆਨਲਾਈਨ ਵਾਲਾ ਸੈੱਟ ਕਿਉਂ ਲਈਏ, ਬਿਨਾਂ ਸਕੀਮ ਵਾਲਾ ਸੈੱਟ ਕਿਉਂ ਲਈਏ, ਹੈ ਨਾ? ਫਿਰ ਆਪਾਂ ਨੂੰ ਡਿਸਟ੍ਰੀਬਿਊਟਰ ਵਾਲਾ ਹੀ ਸੈੱਟ ਲੈਣਾ ਚਾਹੀਦਾ ਮੇਰੇ ਹਿਸਾਬ ਨਾਲ, ਕਿਉਂਕਿ ਹੁਣ ਪ੍ਰਾਈਸਿੰਗ ਸੇਮ ਹੋ ਗਈ। ਔਰ ਦੂਸਰੀ ਗੱਲ ਕੀ ਆ, ਅਗਰ ਆਪਾਂ ਬਜਾਜ ਦੇ ਉੱਤੇ EMI ਕਰਾਉਂਦੇ ਆ, ਫਿਰ ਆਪਾਂ ਨੂੰ ਇਹ ਕ੍ਰੈਡਿਟ ਕਾਰਡ ਵਾਲੀ ਆਫਰ ਨਹੀਂ ਮਿਲੇਗੀ। ਫਿਰ ਆਪਾਂ ਨੂੰ ਸਿੱਧੀਆਂ 24 ਕਿਸ਼ਤਾਂ ਮਿਲ ਜਾਣਗੀਆਂ। 74,900, 24 ਮੰਥ, ਮਤਲਬ 3120 ਰੁਪਏ ਮਹੀਨੇ ਦੇ ਹਿਸਾਬ ਨਾਲ। ਇਹਦੀ ਕੋਸਟਿੰਗ ਲਾਈਏ, ਅਗਰ ਆਪਾਂ ਵਿਆਜ ਦੀ ਗੱਲ ਕਰਦੇ ਹਾਂ ਤਾਂ 75,000 ਰੁਪਇਆ ਅਮਾਉਂਟ ਹੋ ਗਈ। ਅਗਰ ਆਪਾਂ 1% ਦਾ ਵੀ ਵਿਆਜ ਗਿਣਦੇ ਹਾਂ ਤਾਂ 750 ਰੁਪਿਆ ਮਹੀਨਾ ਹੋ ਗਿਆ ਜੀ। 24 ਮਹੀਨਿਆਂ ਦਾ ਦੇਖ ਲਓ ਕਿੰਨੇ ਬਣਦੇ ਨੇ ਵਿਆਜ, ਬਹੁਤ ਜ਼ਿਆਦਾ ਬਣ ਜਾਣਗੇ ਜੀ। ਮਤਲਬ 750, 18,000 ਰੁਪਿਆ ਵਿਆਜ ਦਾ ਬਣਦਾ ਜੀ। ਅਗਰ ਆਪਾਂ ਲਾਈਏ ਕਿ ਆਪਾਂ 5000 ਜਾਂ 6000 ਜਾਂ 7000 ਆਪਾਂ ਨੂੰ ਮਹਿੰਗਾ ਪੈਂਦਾ ਵਾ, ਆਪਾਂ ਨੂੰ ਕੋਈ ਦੁੱਖ ਨਹੀਂ ਹੋਣਾ ਚਾਹੀਦਾ। ਆਪਾਂ ਦੇਣੇ ਵੀ ਪੈਸੇ ਬਹੁਤ ਸਲੋ ਮੂਵਮੈਂਟ ਦੇ ਵਿੱਚ ਦੇਣੇ ਨੇ, ਠੀਕ ਹੈ? 24 ਮਹੀਨਿਆਂ ਦੇ ਵਿੱਚ ਪੈਸੇ ਦੇਣੇ ਨੇ ਆਪਾਂ ਨੇ, 2 ਸਾਲ ਦੇ ਵਿੱਚ ਪੈਸੇ ਦੇਣੇ ਨੇ। ਇਸ ਲਈ ਘਬਰਾਇਆ ਨਾ ਕਰੋ। ਮਤਲਬ ਜੇ ਆਪਾਂ ਇੰਸਟਾਲਮੈਂਟ ਤੇ ਲੈ ਸਕਦੇ ਹਾਂ, ਅਗਰ ਆਪਾਂ ਕਿਸ਼ਤਾਂ ਭਰਾ ਸਕਦੇ ਹਾਂ, 3120 ਰੁਪਏ ਆਪਾਂ ਦੇ ਸਕਦੇ ਹਾਂ, ਤਾਂ ਬਿਲਕੁਲ ਹੀ ਤੁਹਾਨੂੰ ਬਿਲਕੁਲ ਪਿੱਛੇ ਨਹੀਂ ਹਟਣਾ ਚਾਹੀਦਾ। ਇਹ ਫੋਨ ਲੈ ਲੈਣਾ ਚਾਹੀਦਾ ਹੈ, ਕੈਸ਼ ਦੇਣ ਦੀ ਲੋੜ ਨਹੀਂ ਹੈਗੀ ਤੁਹਾਨੂੰ। 74,900 ਔਰ 365 ਦਿਨ, 730 ਦਿਨਾਂ ਨੂੰ ਅਗਰ ਆਪਾਂ ਡਿਵਾਈਡ ਕਰਦੇ ਹਾਂ 74,900 ਦੇ ਉੱਤੇ, 102 ਰੁਪਏ ਰੋਜ਼ ਦੇ ਬੈਠਦੇ ਨੇ ਜੀ। ਕੋਈ ਜ਼ਿਆਦਾ ਅਮਾਉਂਟ ਨਹੀਂ ਹੈਗੀ। 100 ਰੁਪਏ ਰੋਜ਼ ਦੇ ਹਿਸਾਬ ਨਾਲ ਤੁਸੀਂ Apple ਦੇ ਮਾਲਕ ਹੋ ਸਕਦੇ ਹੋ, Apple ਤੁਹਾਡੀ ਜੇਬ ਦੇ ਵਿੱਚ ਹੋ ਸਕਦਾ ਹੈ। ਜੈ ਮਾਤਾ ਦੀ ਜੀ।